ਸਾਡੇ ਬਹੁਤ ਹੀ ਸਤਿਕਾਰਯੋਗ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੇ ਨਾਲ ਸਾਡੇ ਲੌਂਗੋਵਾਲ ਦੇ ਐਮਸੀ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਦਿਓਲ ਸਾਹਿਬ ਚੰਡੀਗੜ੍ਹ ਤੋਂ, ਔਰ ਇਸ ਸੰਸਥਾ ਨੂੰ ਚਲਾਉਣ ਵਾਲੇ ਵਾਲੇ ਕਾ ਸਾਡੇ ਵਿੱਕੀ ਜੀ, ਕਮਲਜੀਤ ਵਿੱਕੀ ਜੀ, ਕੁਲਦੀਪ ਜੀ, ਔਰ ਮੇਰੇ ਸਾਹਮਣੇ ਬੈਠੇ ਮੇਰੇ ਭੈਣੋ, ਮੇਰੀਆਂ ਮਾਤਾਓ, ਮੇਰੇ ਵੀਰੋ, ਆਓ ਗੁਰੂ ਘਰ ਦੇ ਵਿੱਚ ਖੜ ਕੇ ਗੁਰੂਆਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਸ ਜਗ੍ਹਾ ਤੇ ਬੈਠੇ ਆ ਜਿੱਥੇ ਸਾਲ ਦੇ ਵਿੱਚ ਲਗਭਗ ਇੱਕ ਦੋ ਵਾਰ ਅੱਖਾਂ ਦੇ ਅਤੇ ਬਲੱਡ ਕੈਂਪ ਲੱਗਦੇ ਰਹਿੰਦੇ ਨੇ। ਮੈਂ ਸਮਝਦਾ ਵੀ ਇਹ ਧਰਤੀ ਕਰਮਾਂ ਵਾਲੀ ਹੈ, ਜਿੱਥੇ ਇੱਕ ਨਾ ਦਿਸਣ ਵਾਲਿਆਂ ਨੂੰ ਅੱਖਾਂ ਦੀ ਰੋਸ਼ਨੀ ਮਿਲਦੀ ਹੈ, ਜਿਹਨੂੰ ਜਹਾਨ ਦੇਖਣ ਦਾ ਇੱਕ ਮੌਕਾ ਮਿਲਦਾ ਹੈ। ਇਸੇ ਤਰ੍ਹਾਂ ਹੀ ਜਿਹੜਾ ਇੱਥੇ ਬਲੱਡ ਦਾਨ ਹੁੰਦਾ ਹੈ, ਉਹ ਕਿਸੇ ਨਾ ਕਿਸੇ ਬਿਮਾਰ ਗਰੀਬ, ਕੋਈ ਮੌਕੇ ਤੇ ਐਕਸੀਡੈਂਟ ਹੋਇਆ, ਕਿਤੇ ਐਮਰਜੈਂਸੀ 'ਚ ਉਹਨਾਂ ਦੇ ਕੰਮ ਆਉਂਦਾ ਹੈ। ਸੋ ਕੰਮ ਆਪਾਂ ਸਾਰੇ ਕਰਦੇ ਆ, ਘਰ ਦੇ ਕੰਮ ਕਰਦੇ ਆ, ਕੋਈ ਦੁਕਾਨ ਕਰਦਾ ਹੈ, ਕੋਈ ਡਿਊਟੀ ਕਰਦਾ ਹੈ, ਜੌਬ ਕਰਦਾ ਹੈ, ਵੱਖ-ਵੱਖ ਕੰਮ ਕਰਦੇ ਆ, ਪਰ ਇਹੋ ਜਿਹੇ ਕੰਮ ਮੈਂ ਸਮਝਦਾ ਵੀ ਹਰੇਕ ਦੇ ਹਿੱਸੇ ਨਹੀਂ ਆਉਂਦੇ। ਪਹਿਲੀਆਂ ਦੇ ਵਿੱਚ ਤਾਂ ਮੈਂ ਸਭ ਤੋਂ ਵੱਧ ਅੱਜ ਇਸ ਸੰਸਥਾ ਦਾ ਧੰਨਵਾਦ ਕਰਦਾ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦਾ ਕਿ ਜਿਹੜੇ ਇਹ ਸਮਾਜਿਕ ਸੋਸ਼ਲ ਕੰਮਾਂ ਦੇ ਵਿੱਚ ਲੱਗੇ ਹੋਏ ਨੇ। ਨਹੀਂ, ਅੱਜ ਦੇ ਸਮੇਂ ਦੇ ਵਿੱਚ ਸਾਡੇ ਤੋਂ ਸਾਰਿਆਂ ਤੋਂ ਸਾਡੇ ਘਰ ਦੇ ਛੋਟੀਆਂ ਛੋਟੀਆਂ ਕਬੀਲਦਾਰੀਆਂ ਦੇ ਕੰਮ ਨਹੀਂ ਠੀਕ ਆਉਂਦੇ। ਦੂਸਰੀ ਗੱਲ, ਸਾਡੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਸਾਡੇ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਨੇ, ਜਿੱਥੇ ਅਸੀਂ ਉਹਨਾਂ ਨੂੰ ਉਰੇ ਆਉਣ ਤੇ ਜੀ ਆਇਆਂ ਆਖਦੇ ਆ, ਧੰਨਵਾਦ, ਉਹਨਾਂ ਦਾ ਧੰਨਵਾਦ ਕਰਦੇ ਆ। ਉੱਥੇ ਸਾਡੇ ਮੰਤਰੀ ਸਾਹਿਬ ਦਾ ਮੈਨੂੰ ਅੱਜ ਸਵੇਰੇ ਫੋਨ ਆਇਆ, ਕਹਿੰਦਾ ਸਰਪੰਚ ਸਾਹਿਬ, ਸੰਧਵਾਂ ਸਾਹਿਬ ਪਹੁੰਚ ਰਹੇ ਨੇ, ਮੇਰੇ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿਣਾ ਤੇ ਧੰਨਵਾਦ ਕਹਿਣਾ। ਸੰਧਵਾਂ ਸਾਹਿਬ, ਸਾਡੇ ਮੰਤਰੀ ਸਾਹਿਬ ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ, ਤੁਹਾਡਾ ਇੱਥੇ ਸਾਡੇ ਸ਼ਹੀਦਾਂ ਦੀ ਧਰਤੀ ਤੇ ਆਉਣਾ, ਅਸੀਂ ਤੁਹਾਨੂੰ ਸਾਡੇ ਮੰਤਰੀ ਸਾਹਿਬ ਵੱਲੋਂ, ਅਮਨ ਅਰੋੜਾ ਜੀ ਵੱਲੋਂ ਜੀ ਆਇਆਂ ਕਹਿੰਦੇ ਹਾਂ ਤੇ ਤੁਹਾਡਾ ਆਉਣ ਤੇ ਇੱਥੇ ਧੰਨਵਾਦ ਵੀ ਕਰਦੇ ਹਾਂ। ਇੰਨਾ ਕਹਿੰਦਾ ਹੋਇਆ ਮੈਂ ਸਾਰੇ ਸਾਡੇ ਸਾਥੀਆਂ ਨੂੰ ਜੋ ਪਰਾਂ ਵੀ ਫਿਰਦੇ ਨੇ, ਹੋਰ ਸਾਰੇ ਸਾਡੇ ਇੱਥੇ ਆਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਸ ਸੰਸਥਾ ਦਾ, ਇਸ ਫਾਊਂਡੇਸ਼ਨ ਦਾ ਜੋ ਵਿੱਕੀ ਹੋਰੀਂ, ਕੁਲਦੀਪ ਜਾਂ ਹੋਰ ਸਾਰੇ ਸਾਥੀ ਨੇ, ਮੈਂ ਸਾਰਿਆਂ ਨੂੰ ਇਹਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਇੱਕ ਇੱਕ ਇਹਨਾਂ ਦੀ ਸੰਸਥਾ ਜਿਹੜੀ ਪੱਕੀ ਚੱਲਦੀ ਹੈ, ਐਜੂਕੇਸ਼ਨ, ਸਿਲਾਈ ਕਢਾਈ ਦੇ ਕੰਮ ਕਰਦੇ ਨੇ, ਵੀ ਆਪਾਂ ਸਾਰੇ ਮਿਲ ਕੇ ਇੱਕ ਇਹਨੂੰ ਹੋਰ ਵਧੀਆ ਬਣਾਈਏ, ਇਹਨਾਂ ਦਾ ਸਾਥ ਦੇਈਏ, ਕਿਉਂਕਿ ਇੱਥੇ ਗਰੀਬ ਬੱਚਿਆਂ ਨੂੰ ਸਿਲਾਈ ਕਢਾਈ ਕੈਂਪ ਲੱਗਦੇ ਨੇ, ਬਲੱਡ ਕੈਂਪ ਲੱਗਦੇ ਨੇ, ਮਸ਼ੀਨਾਂ, ਸਿਲਾਈ ਮਸ਼ੀਨਾਂ ਦਿੱਤੀਆਂ ਜਾਂਦੀਆਂ ਨੇ, ਰੁਜ਼ਗਾਰ ਦੇ ਮੌਕੇ ਦਿੱਤੇ ਜਾਂਦੇ ਨੇ। ਸੋ ਆਪਾਂ ਇਹਨਾਂ ਦਾ ਸਾਥ ਦਈਏ। ਇੰਨਾ ਫਿਰ ਮੈਂ ਕਹਿੰਦਾ ਹੋਇਆ ਕਹਿੰਦਾ ਹੋਇਆ ਇਹ ਸੰਸਥਾ ਦਾ ਔਰ ਸਾਡੇ ਸੰਧਵਾਂ ਸਾਹਿਬ ਦਾ ਵਿਸ਼ੇਸ਼ ਤੌਰ ਤੇ ਅਸੀਂ ਉਰੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਸਾਡੇ ਵਿਚਕਾਰ ਸਾਡੇ ਮੰਤਰੀ ਦੇ, ਸਾਡੇ ਅਮਨ ਅਰੋੜਾ ਜੀ ਦੇ ਓਐਸਡੀ ਸੰਜੂ ਜੀ ਪਹੁੰਚੇ ਨੇ ਔਰ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ, ਅਸੀਂ ਉਹਨਾਂ ਦਾ ਵੀ ਉਰੇ ਆਉਣ ਤੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਇੰਨਾ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।